ਕੋਈ ਕੰਮ
Tarn Taran ਵਾਲੇ ਲੋਕ ਜਿਤਾਉਣਗੇ ਜੀ ਹਰਮੀਤ ਸੰਧੂ ਨੂੰ?
ਨਹੀਂ ਜਿਤਾਉਂਦੇ ਜੀ ਇਹਨੂੰ। ਬਾਕੀ ਦੇਖੋ ਕੀ ਕਹਿ ਸਕਦੇ ਆ, ਬਾਕੀ ਉਹ ਜਿੱਤਦਾ ਨਹੀਂਗਾ। ਦਿੱਲੀ ਕੋਡੀ ਦਾ ਕੰਮ ਨਹੀਂ ਕੀਤਾ ਉਹਨਾਂ ਨੇ।
ਕਹਿੰਦੇ ਕੱਟੜ ਇਮਾਨਦਾਰ ਆ ਜੀ ਅਸੀਂ।
ਕਾਹਦੇ ਇਮਾਨਦਾਰ ਹੈ ਜੀ? ਉਹਨਾਂ ਨੇ ਤਾਂ ਸਾਨੂੰ ਲਾਰੇ ਲਾ ਕੇ ਜੀ, ਨਹੀਂ ਤਾਂ ਸਾਨੂੰ ਕੀ ਲੋੜ ਸੀ ਇੱਥੇ ਧਰਨੇ ਲਾਉਣ ਦੀ ਜੀ? ਜਿਨ੍ਹਾਂ ਨੇ ਵੀਡੀਓ 'ਚ ਦਿਖਾਤਾ ਵੀ ਅਸੀਂ ਆਵਾਂਗੇ, ਤੁਹਾਡਾ ਹੱਕ ਦਵਾਂਗੇ, ਤੇ ਅੱਜ ਉਹ ਮੁੱਕਰ ਗਏ ਜੀ। ਸਾਨੂੰ ਲਾਰੇ ਹੀ ਲਾਈ ਜਾਂਦੇ ਆ, ਅੱਗੇ ਦੀ ਅੱਗੇ ਡੇਟ ਪਾਈ ਜਾਂਦੇ ਆ। ਜਿਵੇਂ ਕਹਿੰਦੇ ਨੇ ਤਾਰੀਖ ਪੇ ਤਾਰੀਖ, ਸਾਨੂੰ ਤਾਰੀਖ ਤੇ ਤਾਰੀਖ ਮਿਲਦੀ ਪਈ ਹੈ ਜੀ।
Tarn Taran ਹਲਕੇ ਦੇ ਵਿੱਚ ਇਹ ਅਧਿਆਪਕ ਨੇ ਜਿਹੜੇ ਇਹ ਹੱਥਾਂ ਦੇ ਵਿੱਚ ਜਿਹੜੇ ਫੜੇ ਹੋਏ ਪੇਪਰ ਨੇ ਉਹ ਵੰਡ ਰਹੇ ਨੇ। ਇਹ ਕੀ ਲਿਖਿਆ ਹੋਇਆ ਜੀ ਇਹਨਾਂ ਪੇਪਰਸ ਤੇ?
ਇਹ ਤੇ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ।
ਕਿਉਂ ਜੀ?
ਨਾ ਤਾਂ ਜੀ ਦੇਖੋ ਜੀ ਮਾਤਾ ਭੈਣਾਂ ਨੂੰ ਜੀ ਹਜ਼ਾਰ ਹਜ਼ਾਰ ਰੁਪਏ ਮਿਲਿਆ ਜੀ ਅਕਾਊਂਟਾਂ ਦੇ ਵਿੱਚ, ਨਾ ਹੀ ਇਹਨਾਂ ਨੇ ਸਾਡਾ ਮੁੱਦਾ ਹੱਲ ਕੀਤਾ ਜੀ। ਕਿਸਾਨਾਂ ਨੂੰ 5 ਮਿੰਟ ਜਿਹੜੀ MSP ਦੇਣ ਵਾਲੀ ਮੈਡਮ ਸੀਗੀ, ਉਹ ਵਿਚਾਰੀ ਉਹ ਤਾਂ ਚੁੱਪੇ ਕਰ ਗਈ ਜੀ।
ਮੰਗਾਂ ਮੰਨੀਆਂ ਨਹੀਂ ਗਈਆਂ ਤਾਂ ਕਰਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਸਾਡੀ ਮੰਗ ਹੈ ਜਿਹੜੀ ਸਾਡਾ ਵਿਭਾਗ ਮੰਨ ਰਿਹਾ ਵੀ ਇਹ ਜਾਇਜ਼ ਨੇਗੇ, ਅਫਸਰਸ਼ਾਹੀ ਵੀ ਮੰਨ ਰਹੀ ਹੈ ਇਹ ਜਾਇਜ਼ ਨੇ। ਉਹਨਾਂ ਨੇ ਰਿਟਨ ਦੇ ਵਿੱਚ ਦੇ ਦਿੱਤਾ ਹੈਗਾ ਵੀ ਇਹ ਜਾਇਜ਼ ਹੈ, ਇਹਨਾਂ ਦੀ ਮੰਗ ਹੈ ਜਿਹੜੀ ਪੂਰੀ ਕਰਨੀ ਬਣਦੀ ਹੈ। ਪਰ ਹਰਪਾਲ ਚੀਮਾ ਜੀ ਜਿਹੜੇ ਸਾਡੀ ਜਿਹੜੀ ਇਹ ਕੰਮ ਨੂੰ ਕਰ ਨਹੀਂ ਰਹੇ, ਇੱਕ ਲੈਟਰ ਜਾਰੀ ਕਰਨਾ ਜਸਟ ਉਹ ਨਹੀਂ ਕਰ ਰਹੇ।
ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ ਕਿ ਇਸ ਪਾਰਟੀ ਦੀ ਸਪੋਰਟ ਨਾ ਕਰੋ, ਵੋਟਰਾਂ ਤੇ ਕੀ ਪ੍ਰਭਾਵ ਪਊਗਾ ਜੀ?
ਇਹ ਤੇ ਸਰਕਾਰ ਸੋਚੇਗੀ ਜੇ ਅਸੀਂ ਲੋਕਾਂ ਵਾਸਤੇ, ਲੋਕਾਂ ਦੀ ਸਰਕਾਰ ਆ, ਲੋਕਤੰਤਰ ਸਰਕਾਰ ਆ, ਲੋਕਾਂ ਨੇ ਬਣਾਈ ਸਰਕਾਰ ਆ, ਜੇ ਲੋਕਾਂ ਦੇ ਕੰਮ ਨਹੀਂ ਕਰਨੇ ਤੇ ਫਿਰ ਲੋਕਾਂ ਨੇ ਵਿਦਰੋਹ ਤੇ ਕਰਨਾ ਹੀ ਆਉਂਦਾ। ਇਹ ਤੇ ਸਰਕਾਰ ਸੋਚੇ ਵੀ ਅਸੀਂ ਸਾਡੇ ਕੰਮ ਮਸਲੇ ਹੱਲ ਕਰਨ ਤੇ ਅਸੀਂ ਇਹਨਾਂ ਦਾ ਵਿਦਰੋਹ ਨਾ ਕਰੀਏ। ਸਾਡੀ ਮਜਬੂਰੀ ਆ, ਦੀਵਾਲੀ ਦਾ ਤਿਉਹਾਰ ਆ, ਅਸੀਂ ਆਪਣੇ ਬੱਚੇ ਨਾਲ ਲੈ ਕੇ ਆਪਣੇ ਇੱਥੇ ਸੜਕਾਂ ਤੇ ਰੁਲਦੇ ਆ, ਸਾਨੂੰ ਕੋਈ ਸ਼ੌਂਕ ਨਹੀਂ ਆ।
ਇਹ ਆਮ ਲੋਕਾਂ ਤੇ ਹੀ ਪਏ ਆ ਜੀ। ਇਹ ਤੇ ਜਾਗਰੂਕ ਹੋਣ ਦੀ ਲੋੜ ਆ ਕਿ 5 ਮਿੰਟਾਂ ਦੇ ਵਿੱਚ ਕਿਹੜੇ ਆ ਐਮਐਸਪੀਆਂ ਦਿੰਦੇ ਆ, ਤੇ ਜਿਹੜਾ ਹਜ਼ਾਰ ਹਜ਼ਾਰ ਰੁਪਏ ਮੇਰੀਆਂ ਮਾਤਾਵਾਂ ਭੈਣਾਂ ਬੜੇ ਫਾਰਮ ਭਰੇ ਸੀ, ਸਾਡੇ ਵੀ ਬੜੇ ਭਰੇ ਗਏ, ਤੇ ਉਹ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਗਿਆ ਹਜ਼ਾਰ ਹਜ਼ਾਰ ਰੁਪਇਆ। ਤੇ ਬਾਕੀ ਜਿਹੜੇ ਆ ਬੇਰੁਜ਼ਗਾਰ ਵਿਚਾਰੇ ਇਹ ਭੱਜਣ ਦੇ ਆ, ETT ਰੋਜ਼ ਕਟਾਪੇ ਹੋ ਰਹੇ ਆ। ਕੱਲ ਕਿਸਾਨ ਕੁੱਟੇ ਜਾ ਰਹੇ ਸੀ, ਅੱਜ ਅਧਿਆਪਕ ਕੁੱਟੇ ਜਾ ਰਹੇ, ਲਗਾਤਾਰ ਇਹੀ ਕੁਝ ਹੋਣਾ ਹੈ। ਤੇ ਲੋਕਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ। ਜਦੋਂ ਤੱਕ ਲੋਕ ਜਾਗਰੂਕ ਨਹੀਂ ਹੁੰਦੇ ਤੇ ਇਹਨਾਂ ਦਲ ਬਦਲੂ ਲੋਕਾਂ ਨੂੰ ਜਿਹੜੇ ਹੈਗੇ ਇਹਨਾਂ ਦਾ ਰਸਤਾ ਨਹੀਂ ਵਿਖਾਉਂਦੇ, ਉਦੋਂ ਤੱਕ ਇਹੀ ਕੁਝ ਹੁੰਦਾ ਰਹਿਣਾ ਹੈ।
ਇਸ ਚੀਜ਼ ਦਾ ਵੋਟਰਾਂ ਤੇ ਪ੍ਰਭਾਵ ਪਊਗਾ?
ਬਹੁਤ ਜ਼ਿਆਦਾ ਪਊਗਾ ਜੀ।
ਦੇਖੋ ਜੀ, ਜਿਹੜੀਆਂ ਮੁਫਤ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਨਾ, ਲੋਕਾਂ ਨੂੰ ਬਣਾਇਆ ਜਾ ਰਿਹਾ ਨਿਕੰਮਾ। ਜਿਹੜੇ ਜਾਇਜ਼ ਲੋਕ ਹੈ ਉਹਨਾਂ ਨੂੰ ਬਣਦੀਆਂ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ, ਤੇ ਬਾਕੀ ਸਰਕਾਰ ਦੇ ਖਜ਼ਾਨੇ ਲਈ ਸਰਕਾਰ ਨੂੰ ਚਾਹੀਦਾ ਜਿਹੜੇ ਲੋਕ ਦੇ ਸਕਦੇ ਨੇ ਉਹਨਾਂ ਨੂੰ ਥੋੜਾ ਬਹੁਤ।
ਕਹਿੰਦੇ ਹਰਮੀਤ ਸੰਧੂ ਨੂੰ ਸਪੋਰਟ ਨਾ ਕਰੋ ਜੀ।
ਨਹੀਂ, ਮੈਂ ਇਸ ਬਾਰੇ ਨਹੀਂ ਕੁਝ ਕਹਿ ਰਹੀ। ਵੋਟ ਹਰ ਬੰਦੇ ਨੇ ਆਪਣੀ ਮਰਜ਼ੀ ਨਾਲ ਕਰਨਾ ਹੈ।
ਨਿੱਜੀ ਫੈਸਲਾ।
ਹਾਂਜੀ, ਹਰ ਇੱਕ ਦਾ ਨਿੱਜੀ ਹੈਗਾ। ਬਾਕੀ ਸਰਕਾਰ ਨੂੰ ਬਣਦੀਆਂ ਸਹੂਲਤਾਂ ਡਿਜ਼ਰਵਿੰਗ ਪਰਸਨਸ ਨੂੰ ਦੇਣੀਆਂ ਚਾਹੀਦੀਆਂ ਵਾ। ਇੰਨੀ ਕਰਪਸ਼ਨ ਹੈਗੀ ਆ, ਹੁਣ ਤੁਸੀਂ ਲੇਟੈਸਟ ਦੇਖ ਲਿਆ ਜੋ ਇਨਸੀਡੈਂਟ ਹੋਇਆ।
ਸਵਾਗਤ ਹੈ ਜੀ ਤੁਹਾਡਾ SDTV ਤੇ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ Tarn Taran ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ। ਆਮ ਆਦਮੀ ਪਾਰਟੀ ਦੇ ਮੁੱਖ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੋਇਆ ਹੈ। ਆ ਸੜਕਾਂ ਤੇ ਲੋਕ ਬੈਠੇ ਆਮ ਆਦਮੀ ਪਾਰਟੀ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਇੱਥੇ ਤੁਹਾਨੂੰ ਇਹ ਜ਼ਰੂਰ ਦੱਸ ਦਈਏ ਕਿ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਪੰਜਾਬ ਦੇ ਵਿੱਚ ਕੋਈ ਧਰਨਾ ਪ੍ਰਦਰਸ਼ਨ ਦੇਖਣ ਨੂੰ ਨਹੀਂ ਮਿਲੇਗਾ। ਪਰ ਜ਼ਿਮਨੀ ਚੋਣਾਂ ਦੇ ਵਿੱਚ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੈ। ਆ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਦਫ਼ਤਰ ਹੈ ਜੀ ਤਰਨਤਾਰਨ ਜ਼ਿਮਨੀ ਚੋਣ ਵਾਸਤੇ, ਤਾਂ ਇੱਥੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਖਿਰਕਾਰ ਕਿਉਂ ਸਰਕਾਰ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜਾਂ ਸਰਕਾਰ ਦੇ ਨਾਲ ਕੀ ਰੋਸਾ ਇਹਨਾਂ ਦਾ, ਤਾਂ ਇਹਨਾਂ ਲੋਕਾਂ ਤੋਂ ਜਾਣਦੇ ਹਾਂ। ਸਰਦਾਰ ਸਾਹਿਬ, ਇੱਥੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਤੁਸੀਂ?
ਬਿਲਕੁਲ, ਅਸੀਂ 180 ਅਧਿਆਪਕਾਂ ਪੂਰੇ ਪੰਜਾਬ ਚੋਂ, ਜਿਨ੍ਹਾਂ ਨਾਲ ਹਰਪਾਲ ਸਿੰਘ ਚੀਮਾ ਦੇ ਦੁਆਰਾ ਵਾਅਦਾ ਕੀਤਾ ਗਿਆ ਸੀ ਕਿ ਤੁਹਾਡੇ ਨਾਲ ਧੱਕਾ ਹੋਇਆ ਏ। 2022 ਤੋਂ ਪਹਿਲਾਂ, ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ, ਜਦੋਂ ਮੈਂ ਟਾਵਰ ਤੇ ਸੀ ਤਾਂ ਹਰਪਾਲ ਸਿੰਘ ਚੀਮਾ ਨੀਚੇ ਮੇਰੇ ਕੋਲ ਆਏ ਸਨ ਤੇ ਮੰਨਿਆ ਸੀ ਕਿ ਮੈਂ ਸਾਰਾ ਮਸਲਾ ਜਿਹੜਾ ਪਤਾ ਕਰਕੇ ਆਇਆ। ਉਸ ਸਮੇਂ ਮੌਜੂਦਾ ਸਰਕਾਰ ਨੂੰ ਕਿਹਾ ਸੀ ਕਿ 180 ਅਧਿਆਪਕ ਨੇ, ਕੋਈ ਜ਼ਿਆਦਾ ਅਧਿਆਪਕ ਵੀ ਨਹੀਂ ਹੈਗੇ, ਇਹਨਾਂ ਦਾ ਮਸਲਾ ਹੱਲ ਤੁਰੰਤ ਆ ਜਿਹੜਾ ਉਹ ਕਰਨਾ ਚਾਹੀਦਾ। ਪਰੰਤੂ ਅੱਜ ਜਦੋਂ ਫਾਈਲ ਹੀ 4 ਸਾਲਾਂ ਤੋਂ ਉਹਨਾਂ ਦੇ ਟੇਬਲ ਤੇ ਪਈ ਆ, ਤਾਂ ਇਹ 15 ਦਿਨਾਂ ਬਾਅਦ ਸਾਨੂੰ ਬੁਲਾਉਂਦੇ ਨੇ ਤੇ ਫਿਰ ਅਗਲੇ 15 ਦਿਨਾਂ ਦੀ ਮੀਟਿੰਗ ਦੇ ਕੇ ਸਾਨੂੰ ਤੋਰ ਦਿੱਤਾ ਜਾਂਦਾ। ਸੋ ਉਹੀ ਵਾਅਦਾ ਖਿਲਾਫੀਆਂ ਦੇ ਸੰਬੰਧ ਦੇ ਵਿੱਚ ਅਸੀਂ ਆਪਣੀ LED ਪੂਰੇ ਸ਼ਹਿਰ ਦੇ ਵਿੱਚ ਚਲਾ ਕੇ ਜੋ ਵਾਅਦਾ ਇਹਨਾਂ ਨੇ ਸਾਡੇ ਨਾਲ ਕੀਤਾ ਸੀ, ਉਹਨੂੰ ਲੈ ਕੇ ਤਰਨਤਾਰਨ ਹਲਕੇ ਦੇ ਵਿੱਚ ਆਏ ਹਾਂ, ਕਿਉਂਕਿ ਅਸੀਂ ਪਿਛਲੇ ਦਿਨੇ ਵੀ ਹਰਪਾਲ ਸਿੰਘ ਚੀਮਾ ਦੇ ਹਲਕੇ ਪਿੰਡ ਜਖੇਪਲ ਵਿੱਚ ਤੇ ਦੜਵਾ ਵਿੱਚ ਇਕੱਠੇ ਹੋ ਕੇ।
ਤੁਹਾਡੀਆਂ ਮੰਗਾਂ ਕੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇੱਥੇ ਤੁਸੀਂ ਤਰਨਤਾਰਨ ਪਹੁੰਚੇ ਹੋ ਜੀ?
ਅਸੀਂ 2016 ਤੋਂ ਭਰਤੀ ਹੋਏ ਹੋਏ ਹਾਂ ਤੇ ਸਾਡੇ ਉੱਪਰ ਜਿਹੜੇ ਸੈਂਟਰ ਦੇ ਸਕੇਲ ਲਗਾ ਕੇ ਸਾਡੀ ਤਨਖਾਹ ਜਿਹੜੀ ਉਹ ਅੱਧੀ ਕੀਤੀ ਹੋਈ ਆ। ਸੋ ਉਹਨਾਂ ਮੰਗਾਂ ਨੂੰ, ਜੋ ਸਾਡੇ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਇਸ ਹਲਕੇ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਸ਼ਹਿਰ ਦੇ ਵਿੱਚ ਅਸੀਂ ਕੱਲੀ ਕੱਲੀ ਦੁਕਾਨ ਤੇ ਜਾ ਕੇ ਆਏ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ 2 ਤਰੀਕ ਅਤੇ 9 ਤਰੀਕ ਨੂੰ ਅਸੀਂ ਪਿੰਡਾਂ ਦੇ ਵਿੱਚ ਵੀ ਘਰ ਘਰ ਜਾ ਕੇ ਇਹਨਾਂ ਦੇ ਵਾਅਦਾ ਖਿਲਾਫੀਆਂ ਦੇ ਸੰਬੰਧ ਦੇ ਵਿੱਚ ਪੋਸਟਰ ਨੇ ਜਿਹੜੇ ਉਹ ਵੰਡਾਂਗੇ ਤੇ ਕੰਧਾਂ ਦੇ ਉੱਪਰ ਚਿਪਕਾਵਾਂਗੇ।
ਤੁਹਾਡੇ ਪੋਸਟਰ ਵੰਡਣ ਦੇ ਨਾਲ ਵੋਟਰਾਂ ਤੇ ਕੀ ਅਸਰ ਪਊਗਾ ਜੀ?
ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਵਾਅਦਾ ਕਰਕੇ ਇਹ ਵਾਅਦੇ ਤੋਂ ਭੱਜੇ ਨੇ। ਉਸੇ ਤਰ੍ਹਾਂ ਅਸੀਂ ਜਿਹੜੇ ਪੋਸਟਰ ਦੇ ਉੱਪਰ ਵਾਅਦਿਆਂ ਦੀ ਗੱਲ ਕੀਤੀ ਆ, ਉਹ ਮਾਤਾਵਾਂ ਭੈਣਾਂ ਨੂੰ ਮਿਲਣ ਵਾਲਾ ਹਜ਼ਾਰ ਹਜ਼ਾਰ ਰੁਪਈਆ ਜਾਂ ਫ੍ਰੀ ਸਹੂਲਤ ਤੋਂ ਭੱਜਣ ਵਾਲੇ ਵਿੱਤ ਮੰਤਰੀ ਜਾਂ ਹਸਪਤਾਲਾਂ ਵਿੱਚ ਦਿੱਤੀਆਂ ਜਾਣ ਵਾਲੀ ਸਹੂਲਤਾਂ ਜਾਂ ਬੇਰੁਜ਼ਗਾਰਾਂ ਨੂੰ ਦਿੱਤੇ ਜਾਣ ਵਾਲੇ ਭੱਤੇ ਜਾਂ ਬੇਰੁਜ਼ਗਾਰਾਂ ਨੂੰ ਦਿੱਤੀ ਜਾਣ ਵਾਲੀ ਨੌਕਰੀ ਜਿਹੜੀ ਗੱਲ ਆ, ਉਹ ਅਸੀਂ ਕੀਤੀ ਆ। ਸੋ ਇਹ ਇਹਨਾਂ ਦੀ ਪੋਲ ਖੋਲ ਆ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਖੋਲ ਕੇ ਰਹਾਂਗੇ।
ਠੀਕ ਹੈ ਜੀ, ਤਾਂ ਆਹ ਦੇਖ ਸਕਦੇ ਹੋ ਭੈਣਾਂ ਇੱਥੇ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਇਹ।
ਆਮ ਆਦਮੀ ਪਾਰਟੀ ਮੁਰਦਾਬਾਦ,
ਮੁਰਦਾਬਾਦ। ਇੱਕ ਮਿੰਟ ਭਾਜੀ, ਇਹ ਕਿਉਂ ਜੀ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਹੋ ਰਹੀ ਹੈ ਜੀ?
ਸਰ, ਇਹ ਮੁਰਦਾਬਾਦ ਅਸੀਂ ਇਸ ਲਈ ਬੁਲਾ ਰਹੇ ਹਾਂ ਕਿਉਂਕਿ ਸਾਡੀ ਜਿਹੜੀ ਮੰਗ ਹੈ, ਪਹਿਲੀ ਗੱਲ ਤਾਂ ਇਹ ਹੈ ਸਾਡੀ ਕੋਈ ਮੰਗ ਕੋਈ ਨਹੀਂ ਹੈ। ਸਾਡੇ ਨਾਲ ਇੱਕ ਗੈਰ ਕਾਨੂੰਨੀ ਧੱਕਾ ਹੋਇਆ ਹੈਗਾ। ਉਹਦੇ ਜਦੋਂ ਅਸੀਂ ਇਨਸਾਫ ਦੀ ਮੰਗ ਕਰਨ ਲਈ ਇਹਨਾਂ ਦੇ ਕੋਲ ਜਾਂਦੇ ਰਹੇ ਹੈਗੇ, ਦੇਖੋ ਸਾਡਾ ਜਿਹੜਾ ਵਿਭਾਗ ਸੀਗਾ ਉਹ ਵੀ ਮੰਨ ਚੁੱਕਿਆ ਕਿ ਇਹਨਾਂ ਅਧਿਆਪਕਾਂ ਦੀ ਕੋਈ ਗਲਤੀ ਨਹੀਂ ਹੈ, ਵਿਭਾਗ ਤੋਂ ਇੱਕ ਗਲਤੀ ਹੋਈ ਹੈ। ਤੇ ਜਿਹੜੇ ਸਿੱਖਿਆ ਮੰਤਰੀ ਇਹ ਗੱਲ ਨੂੰ ਮੰਨ ਚੁੱਕੇ ਹੈ, ਵਿਭਾਗ ਮੰਨ ਚੁੱਕਿਆ ਹੈ, ਵਿਭਾਗੀ ਕਰਮਚਾਰੀ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਉਹ ਮੰਨ ਚੁੱਕੇ ਹੈਗੇ। ਉਸ ਤੋਂ ਬਾਅਦ ਸਾਰੀ ਫਾਈਲ ਬਣਾ ਕੇ ਜਿਹੜੀ ਸਾਡੀ ਹੈ ਹਰਪਾਲ ਚੀਮਾ ਜੀ ਦੇ ਟੇਬਲ ਦੇ ਉੱਤੇ ਰੱਖੀ ਹੋਈ ਆ ਤੇ ਹਰਪਾਲ
ਤੁਹਾਡੀਆਂ ਮੰਗਾਂ ਮੰਨੀਆਂ ਨਹੀਂ ਗਈਆਂ ਤਾਂ ਕਰਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਸਾਡੀ ਮੰਗ ਹੈ ਜਿਹੜੀ ਸਾਡਾ ਵਿਭਾਗ ਮੰਨ ਰਿਹਾ ਵੀ ਇਹ ਜਾਇਜ਼ ਨੇਗੇ, ਪਰ ਅਫਸਰਸ਼ਾਹੀ ਵੀ ਮੰਨ ਰਹੀ ਹੈ ਇਹ ਜਾਇਜ਼ ਨੇ, ਉਹਨਾਂ ਨੇ ਰਿਟਨ ਦੇ ਵਿੱਚ ਦੇ ਦਿੱਤਾ ਹੈਗਾ ਵੀ ਇਹ ਜਾਇਜ਼ ਹੈ, ਇਹਨਾਂ ਦੀ ਮੰਗ ਹੈ ਜਿਹੜੀ ਪੂਰੀ ਕਰਨੀ ਬਣਦੀ ਹੈ। ਪਰ ਹਰਪਾਲ ਚੀਮਾ ਜੀ ਜਿਹੜੇ ਸਾਡੀ ਜਿਹੜੀ ਇਹ ਕੰਮ ਨੂੰ ਕਰ ਨਹੀਂ ਰਹੇ, ਇੱਕ ਲੈਟਰ ਜਾਰੀ ਕਰਨਾ ਜਸਟ ਉਹ ਨਹੀਂ ਕਰ ਰਹੇ, ਕਿਉਂ ਉਹ ਸਾਨੂੰ ਕੀ ਹੈ ਵਾਰ-ਵਾਰ ਮੀਟਿੰਗਾਂ ਦੇ ਕੇ ਲਾਰਿਆਂ ਦੇ ਵਿੱਚ ਫਸਾਈ ਜਾ ਰਹੇ ਨੇ, ਆਪਣਾ ਟਾਈਮ ਜਿਹੜਾ ਸਮਾਂ ਟਪਾਉਣ ਦੀ ਕੋਸ਼ਿਸ਼ ਕਰ ਰਹੇ।
ਅੱਛਾ, ਐ ਤੁਹਾਡਾ ਜਿਹੜੇ ਪਾਰਟੀ ਖਿਲਾਫ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਵੋਟਰਾਂ 'ਚ ਕੀ ਅਸਰ ਜਾਊਗਾ ਜੀ? ਵੋਟਰਾਂ ਤੇ ਕੀ ਪ੍ਰਭਾਵ ਪਊਗਾ?
ਜਦੋਂ ਅਸੀਂ ਇੱਥੇ ਸੰਘਰਸ਼ ਕਰਦੇ ਆ ਰਹੇ ਸੀ, ਜਿਹੜਾ ਪ੍ਰਦਰਸ਼ਨ ਕਰਦੇ ਆ ਰਹੇ ਸੀ, ਸਾਨੂੰ ਲੋਕਾਂ ਵੱਲੋਂ ਇੰਨਾ ਭਰਵਾਂ ਹੁੰਗਾਰਾ ਮਿਲਿਆ ਸਰ, ਲੋਕ ਗੱਡੀਆਂ ਦੇ ਵਿੱਚੋਂ ਸ਼ੀਸ਼ਾ ਡਾਊਨ ਕਰਕੇ ਬੋਲ ਰਹੇ ਸੀਗੇ, ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਏ। ਦੇਖ ਲਓ ਅਧਿਆਪਕ ਕਿਸ ਤਰ੍ਹਾਂ ਵਿਚਾਰੇ ਅੱਜ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜੇ ਸੜਕਾਂ ਦੇ ਉੱਤੇ ਇਹਨਾਂ ਦੇ ਖਿਲਾਫ ਉਤਰੇ ਹੋਏ ਨੇਗੇ। ਸਾਨੂੰ ਬਹੁਤ ਵਧੀਆ ਉਹਨਾਂ ਦੇ ਵੱਲੋਂ ਹੁੰਗਾਰਾ ਮਿਲਿਆ। ਮੈਨੂੰ ਨਹੀਂ ਲੱਗਦਾ ਹੈਗਾ ਵੀ ਇੱਥੋਂ ਜਿਹੜੇ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਆ ਉਹ ਜਿੱਤ ਪਾਊਗਾ।
ਤੇ ਜਿੱਤਣ ਨਹੀਂ ਦੇਣਾ ਜੀ ਇੱਥੋਂ ਆਮ ਆਦਮੀ ਪਾਰਟੀ ਦਾ ਵਰਕਰ ਜੀ?
ਆਮ ਆਦਮੀ ਪਾਰਟੀ
ਨਹੀਂ ਜੀ ਨਹੀਂ, ਬਿਲਕੁਲ ਨਹੀਂ ਦੇਣਾ।
ਉਮੀਦ ਇੱਕ ਮਿੰਟ, ਇਹ ਜਿਹੜੇ
ਮੁਰਦਾਬਾਦ।
ਦੇਖੋ ਜੀ,
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਕਿਉਂ ਨਹੀਂ ਜਿੱਤਣ ਦੇਣੇ?
ਦੇਖੋ ਜੀ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਸਾਡੇ ਵਿਸ਼ਵਾਸਘਾਤ ਕੀਤਾ ਜੀ, ਹੈਨਾ। ਇਹਨਾਂ ਨੇ ਕਿਹਾ ਸੀ ਜੀ ਅਸੀਂ ਆਵਾਂਗੇ, ਤੁਹਾਡਾ ਕੰਮ ਕਰਾਂਗੇ, ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਡਾ ਹੱਕ ਬਣਦਾ ਹੈ। ਇਸ ਤੋਂ ਬਾਅਦ ਸਾਨੂੰ ਇਹ ਲੱਗਦਾ ਵੀ ਸਾਨੂੰ ਸਿਰਫ ਇਹ ਲਾਰਿਆਂ 'ਚ ਹੀ ਰੱਖਿਆ ਗਿਆ, ਸਿਰਫ ਇਹਨਾਂ ਨੇ ਸਾਡੇ ਤੋਂ ਵੋਟਾਂ ਹੀ ਲੈਣੀਆਂ ਸੀ। ਸਾਨੂੰ ਬੜੀ ਦੁੱਖ ਹੋ ਰਿਹਾ ਇਹਨਾਂ ਨੂੰ ਵੋਟ ਪਾ ਕੇ। ਬੜੀ ਖੁਸ਼ੀ ਨਾਲ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਬੜੇ ਚਾਅ ਨਾਲ ਵੋਟਾਂ ਪਾਈਆਂ ਸੀ ਵੀ ਇਹ ਆਮ ਆਦਮੀ ਦੀ ਸਰਕਾਰ ਹੈ, ਕੁਝ ਨਵਾਂ ਕਰਨਗੇ। ਪਰ ਇਹਨਾਂ ਨੇ ਨਵਾਂ ਉਹ ਕੀਤਾ ਵੀ ਜਿਹੜਾ ਅੱਜ ਤੱਕ ਪੁਰਾਣੀਆਂ ਸਰਕਾਰਾਂ ਵਧੀਆ ਕਰਦੀਆਂ ਸੀ, ਉਹਨਾਂ ਤੋਂ ਵੀ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ।
ਅੱਛਾ, ਵੋਟਰਾਂ ਤੇ ਕੀ ਅਸਰ ਜਾਊਗਾ? ਜਿਵੇਂ ਤੁਸੀਂ ਇੱਥੇ ਪ੍ਰਚਾਰ ਕਰ ਰਹੇ ਹੋ, ਵੋਟਰਾਂ ਤੇ ਕੀ ਪ੍ਰਭਾਵ ਪਊਗਾ ਜੀ?
ਵੋਟਰ ਇਹੀ ਹੈ ਜੀ, ਉਹ ਸੋਚਣਗੇ, ਇਸ ਲਈ ਮਜਬੂਰ ਹੋ ਗਏ ਵੀ ਅਸੀਂ ਇਹ ਦੁਬਾਰਾ ਗਲਤੀ ਨਾ ਕਰੀਏ, ਪਹਿਲਾਂ ਅਸੀਂ ਵੋਟ ਪਾਤੀ, ਹੁਣ ਅਸੀਂ ਇਹਨਾਂ ਨੂੰ ਨਾ ਪਾਈਏ ਜੀ, ਤਾਂ ਕਿ ਇਸ ਤੋਂ ਬਾਅਦ ਇਹਨਾਂ ਨੂੰ ਬਦਲਾਅ ਕਰਾਂਗੇ ਜੀ, ਇਹਨਾਂ ਨੂੰ ਅਕਲ ਆਊਗੀ ਜੀ, ਇਹ ਅੱਗੇ ਤੋਂ ਨਾ ਇਹ ਅਸੀਂ
ਉਹ ਕਹਿੰਦੇ ਕੱਟੜ ਇਮਾਨਦਾਰ ਹਾਂ ਜੀ ਅਸੀਂ।
ਕਾਹਦੇ ਇਮਾਨਦਾਰ ਹੈ ਜੀ? ਉਹਨਾਂ ਨੇ ਤਾਂ ਸਾਨੂੰ ਲਾਰੇ ਲਾ ਕੇ ਜੀ, ਨਹੀਂ ਤਾਂ ਸਾਨੂੰ ਕੀ ਲੋੜ ਸੀ ਇੱਥੇ ਧਰਨੇ ਲਾਉਣ ਦੀ ਜੀ? ਜਿਨ੍ਹਾਂ ਨੇ ਵੀਡੀਓ 'ਚ ਦਿਖਾਤਾ ਵੀ ਅਸੀਂ ਆਵਾਂਗੇ, ਤੁਹਾਡਾ ਹੱਕ ਦਵਾਂਗੇ, ਤੇ ਅੱਜ ਉਹ ਮੁੱਕਰ ਗਏ ਜੀ। ਸਾਨੂੰ ਲਾਰੇ ਹੀ ਲਾਈ ਜਾਂਦੇ ਆ, ਅੱਗੇ ਦੀ ਅੱਗੇ ਡੇਟ ਪਾਈ ਜਾਂਦੇ ਆ। ਜਿਵੇਂ ਕਹਿੰਦੇ ਨੇ ਤਾਰੀਖ ਪੇ ਤਾਰੀਖ, ਸਾਨੂੰ ਤਾਰੀਖ ਤੇ ਤਾਰੀਖ ਮਿਲਦੀ ਪਈ ਹੈ ਜੀ।
ਸਿਰਫ ਲਾਰੇਬਾਜ਼ੀ ਦੇ ਰਹੇ।
ਸਿਰਫ
ਤੇ Tarn Taran ਦੇ ਲੋਕ ਕੀ ਕਹਿੰਦੇ ਹੁਣ ਤੁਹਾਨੂੰ?
Tarn Taran ਦੇ ਲੋਕ ਕਹਿੰਦੇ ਪਏ ਆ ਜੀ, ਬਸ ਇਹੀ ਕਹਿ ਰਹੇ ਆ ਜੀ, ਬਹੁਤ ਵਧੀਆ ਜੀ ਤੁਸੀਂ ਆਏ ਹੋ, ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਖਿਲਾਫ ਆ ਜੀ, ਚਲੋ ਤੁਸੀਂ ਸਾਨੂੰ ਆ ਕੇ ਇੱਥੇ ਹੋਰ ਜਾਗਰੂਕ ਕੀਤਾ ਜੀ ਤੇ ਲੋਕਾਂ ਦੇ ਵਿੱਚ ਜਾਗਰੂਕਤਾ ਫੈਲੀ ਜੀ ਇਸ ਚੀਜ਼ ਬਾਰੇ। ਅਸੀਂ ਆ ਜਿਹੜਾ ਦੱਸਿਆ, ਵੀਡੀਓ ਦਿਖਾਈ ਹੈ, ਤਾਂ ਲੋਕਾਂ ਨੂੰ ਜਿਹੜਾ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਵੀ ਹੁਣ ਪਤਾ ਲੱਗ ਗਿਆ ਜੀ।
ਬਿਲਕੁਲ। ਇਹ ਬਾਈ ਜੀ, ਕੀ ਲੋੜ ਪੈ ਗਈ ਅੱਜ ਇੱਥੇ ਸਰਕਾਰ ਖਿਲਾਫ ਪ੍ਰਦਰਸ਼ਨ ਕਰਨ ਦੀ?
ਸਰ, 2016 ਚ 6505 ETT ਅਧਿਆਪਕ ਇੱਕੋ ਦਿਨ ਭਰਤੀ ਹੋਏ ਸੀ। ਉਹਦੇ ਵਿੱਚੋਂ 2020 ਵਿੱਚ ਆ ਕੇ ਸਰਕਾਰ ਨੇ ਇੱਕ ਨੋਟਿਸ ਜਾਰੀ ਕਰਤਾ 180 ਅਧਿਆਪਕਾਂ ਨੂੰ, 180 ਅਧਿਆਪਕਾਂ ਨੂੰ ਨੋਟਿਸ ਜਾਰੀ ਕਰਤਾ ਕਿ ਤੁਸੀਂ ਸਾਡੇ ਕੋਲ 180 ਅਧਿਆਪਕ ਵੱਧ ਭਰਤੀ ਹੋ ਗਏ ਹੋ।
ਅੱਛਾ, ਐ ਤੁਹਾਡਾ ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ ਕਿ ਇਸ ਪਾਰਟੀ ਦੀ ਸਪੋਰਟ ਨਾ ਕਰੋ, ਵੋਟਰਾਂ ਤੇ ਕੀ ਪ੍ਰਭਾਵ ਪਊਗਾ ਜੀ?
ਦੇਖੋ ਜੀ, ਇਹ ਤੇ ਸਰਕਾਰ ਸੋਚੇਗੀ ਜੇ ਅਸੀਂ ਲੋਕਾਂ ਵਾਸਤੇ, ਲੋਕਾਂ ਦੀ ਸਰਕਾਰ ਆ, ਲੋਕਤੰਤਰ ਸਰਕਾਰ ਆ, ਲੋਕਾਂ ਨੇ ਬਣਾਈ ਸਰਕਾਰ ਆ, ਜੇ ਲੋਕਾਂ ਦੇ ਕੰਮ ਨਹੀਂ ਕਰਨੇ ਤੇ ਫਿਰ ਲੋਕਾਂ ਨੇ ਵਿਦਰੋਹ ਤੇ ਕਰਨਾ ਹੀ ਆਉਂਦਾ।
ਇਹ ਤੇ ਸਰਕਾਰ ਸੋਚੇ ਵੀ ਅਸੀਂ ਸਾਡੇ ਕੰਮ ਮਸਲੇ ਹੱਲ ਕਰਨ ਤੇ ਅਸੀਂ ਇਹਨਾਂ ਦਾ ਵਿਦਰੋਹ ਨਾ ਕਰੀਏ। ਸਾਡੀ ਮਜਬੂਰੀ ਆ, ਦੀਵਾਲੀ ਦਾ ਤਿਉਹਾਰ ਆ, ਪਰ ਅਸੀਂ ਆਪਣੇ ਬੱਚੇ ਨਾਲ ਲੈ ਕੇ ਆਪਣੇ ਇੱਥੇ ਸੜਕਾਂ ਤੇ ਰੁਲਦੇ ਆ, ਸਾਨੂੰ ਕੋਈ ਸ਼ੌਂਕ ਨਹੀਂ ਆ। ਇਹ 100, ਮੈਂ ਤੁਹਾਨੂੰ ਦੱਸ ਦੇਣਾ, 180 ਜਿਹੜੇ ਅਧਿਆਪਕ ਆ, ਇਹਨਾਂ ਦੀ ਕੋਈ ਜਿਹੜੀ ਮੰਗ ਨਹੀਂ ਹੈਗੀ ਵੀ ਸਾਨੂੰ ਕੋਈ ਵੱਖਰਾ ਕੀ ਦਿੱਤਾ ਜਾਵੇ। ਇਹ 6505 ਬੰਦੇ ਜਿਹੜੇ ਇਕੱਠੇ 100 2016 'ਚ ਭਰਤੀ ਹੋਏ ਸੀ, ਉਹਨਾਂ ਵਿੱਚੋਂ 180 ਨੂੰ ਇੱਕੋ ਭਰਤੀ ਚੋਂ ਬਾਹਰ ਕੱਢ ਕੇ 180 ਦੀ ਤਨਖਾਹ ਅੱਧੀ ਕਰ ਦਿੱਤੀ ਗਈ ਆ। ਇਹਦਾ ਕੋਈ ਵੱਖਰਾ ਬਜਟ ਨਹੀਂ ਰੱਖਣਾ ਸਰਕਾਰ ਨੇ ਇਹ ਮਸਲਾ ਹੱਲ ਕਰਨ ਲਈ।
ਤੁਸੀਂ ਸਕੂਲਾਂ 'ਚ ਪੜ੍ਹਾਉਂਦੇ ਹੋ ਜੀ?
ਬਿਲਕੁਲ ਜੀ, ਅਸੀਂ ਪੱਕੇ ਰੈਗੂਲਰ ਅਧਿਆਪਕ ਹਾਂ। ਰੈਗੂਲਰ ਅਧਿਆਪਕਾਂ ਵਿੱਚੋਂ ਜਿਹੜੇ 180 ਅਧਿਆਪਕਾਂ ਨੂੰ ਬਾਹਰ ਕੱਢ ਕੇ ਇਹਨਾਂ ਨੇ ਮਤਲਬ ਇੱਕ ਧੱਕਾ ਕੀਤਾ, ਜਿਹੜਾ ਸੰਵਿਧਾਨ ਦੀ ਜਿਹੜੀ ਸਮਾਨਤਾ ਦੀ ਧਾਰਾ ਉਹਨੂੰ ਚੈਲੰਜ ਕੀਤਾ, ਜਿਹੜੇ ਡਾਕਟਰ BR Ambedkar ਦੀ ਬਣਾਇਆ ਹੋਇਆ ਕਾਨੂੰਨ ਆ ਉਹਨੂੰ ਚੈਲੰਜ ਕੀਤਾ। ਠੀਕ ਹੈ, ਇਸ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤਾਂ ਇਹ ਆਹ ਦੇਖ ਸਕਦੇ ਹੋ ਜੀ, ਲੋਕ ਜਿਹੜੇ ਇੱਥੋਂ ਲੰਘ ਰਹੇ ਨੇ ਉਹਨਾਂ ਨੂੰ ਇਹ ਜਿਹੜੇ ਹੱਥ ਦੇ ਵਿੱਚ ਪੇਪਰ ਨੇ ਇਹ ਵੰਡੇ ਜਾ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ ਕਿ ਆਮ ਲੋਕਾਂ ਨੂੰ, ਰਾਹਗੀਰਾਂ ਨੂੰ ਤਰਨਤਾਰਨ ਹਲਕੇ ਦੇ ਵਿੱਚ ਇਹ ਅਧਿਆਪਕ ਨੇ ਜਿਹੜੇ ਇਹ ਹੱਥਾਂ ਦੇ ਵਿੱਚ ਜਿਹੜੇ ਫੜੇ ਹੋਏ ਪੇਪਰ ਨੇ ਉਹ ਵੰਡ ਰਹੇ ਨੇ। ਇਹ ਕੀ ਲਿਖਿਆ ਹੋਇਆ ਜੀ ਇਹਨਾਂ ਪੇਪਰਸ ਤੇ?
ਇਹ ਤੇ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ।
ਕਿਉਂ ਜੀ?
ਨਾ ਤਾਂ ਜੀ ਦੇਖੋ ਜੀ ਮਾਤਾ ਭੈਣਾਂ ਨੂੰ ਜੀ ਹਜ਼ਾਰ ਹਜ਼ਾਰ ਰੁਪਏ ਮਿਲਿਆ ਜੀ ਅਕਾਊਂਟਾਂ ਦੇ ਵਿੱਚ, ਨਾ ਹੀ ਇਹਨਾਂ ਨੇ ਸਾਡਾ ਮੁੱਦਾ ਹੱਲ ਕੀਤਾ ਜੀ। ਕਿਸਾਨਾਂ ਨੂੰ 5 ਮਿੰਟ ਜਿਹੜੀ MSP ਦੇਣ ਵਾਲੀ ਮੈਡਮ ਸੀਗੀ, ਉਹ ਵਿਚਾਰੀ ਉਹ ਤਾਂ ਚੁੱਪੇ ਕਰ ਗਈ ਜੀ।
ਅੱਛਾ, ਕੀ ਕੀ ਕੁਝ ਲਿਖਿਆ ਹੋਇਆ ਇੱਕ ਵਾਰ ਪੜ੍ਹ ਕੇ ਜ਼ਰੂਰ ਦੱਸ ਦਿਓ ਜੀ। ਇਹ ਅਧਿਆਪਕ ਨੇ, ਸਰਕਾਰੀ ਸਕੂਲਾਂ 'ਚ ਪੜ੍ਹਾਉਣ ਵਾਲੇ ਅਧਿਆਪਕ ਨੇ, ਹੱਥਾਂ ਦੇ ਵਿੱਚ ਇਹ ਜਿਹੜੇ ਪੇਪਰ ਫੜ ਕੇ, ਜਿਨ੍ਹਾਂ ਪੇਪਰਸ ਦੇ ਉੱਪਰ ਪ੍ਰਿੰਟ ਕੀਤਾ ਹੋਇਆ ਹੈ ਕਿ ਕਿਸਾਨਾਂ ਨੂੰ 5 ਮਿੰਟ 'ਚ MSP ਦੇਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ, ਮਾਤਾਵਾਂ ਭੈਣਾਂ ਨੂੰ 1000 ਰੁਪਇਆ ਮਹੀਨਾ ਦੇਣ ਤੋਂ ਮੁਨਕਰ ਜਿਹੜੀ ਕਰਨ ਵਾਲੇ ਵਾਅਦੇ ਨੂੰ ਲੈ ਕੇ ਇਹਨਾਂ ਨੇ ਆਪਣਾ ਜਿਹੜਾ ਆਪਣੇ ਵਿਚਾਰ ਲਿਖੇ ਹੋਏ ਨੇ। ਤਾਂ ਆਹ ਬਾਈ ਜੀ ਨੇ, ਇਹ ਮਾਸਟਰ ਜੀ, ਮਾਸਟਰ ਹੋ ਸਕੂਲ ਦੇ ਵਿੱਚ, ਪੜ੍ਹ ਕੇ ਸੁਣਾਓ ਜੀ ਕੀ ਕੁਝ ਲਿਖਿਆ ਹੋਇਆ ਤੇ।
ਇਹ ਕਿਸਾਨਾਂ ਨੂੰ 5 ਮਿੰਟ ਵਿੱਚ MSP ਦੇਣ ਦੀ ਗਰੰਟੀ ਦੇਣ ਵਾਲੀ।
ਇਹ ਲੋਕਾਂ ਤੋਂ ਵੀ ਜਾਣਦੇ ਜੀ। ਆਹ ਜਿਹੜੇ ਲੋਕ ਤੁਹਾਨੂੰ ਸੁਨੇਹੇ ਦੇ ਰਹੇ ਨੇ, ਇਹਨਾਂ ਦਾ ਸੁਨੇਹਾ ਮੰਨੋਗੇ?
ਕਿਉਂ ਨਹੀਂ, ਵੇਖਾਂਗੇ ਕੀ ਗੱਲ ਬਣੀ। ਸੱਚ ਤੇ ਸੱਚ ਆ, ਸੱਚ ਤੇ ਸੱਚ ਆ ਨਾ, ਉਹਦੀ ਕਿਹੜੀ ਗੱਲ।
ਸੱਚ ਤੇ ਸੱਚ ਆ।
ਹਾਂ, ਇਹ ਕਿਹੜੀ ਗੱਲ।
ਠੀਕ ਹੈ ਜੀ। ਇਹ ਲੋਕ ਜੋ ਕਹਿ ਰਹੇ ਨੇ ਇਹਨਾਂ ਦਾ ਸੁਨੇਹਾ ਮੰਨੋਗੇ?
ਹਾਂਜੀ,
ਇਹ ਲੋਕ ਜੋ ਕਹਿ ਰਹੇ ਨੇ ਇਹਨਾਂ ਦਾ ਸੁਨੇਹਾ ਮੰਨੋਗੇ ਤੁਸੀਂ?
ਇਹ ਕੀ ਕਹਿ ਰਹੇ ਮੈਨੂੰ ਤੇ ਇਹਦੇ?
ਇਹ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਪਾਰਟੀ ਨੇ ਮਹਿਲਾਵਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਨਹੀਂ ਪੂਰਾ ਕੀਤਾ। MSP 5 ਮਿੰਟਾਂ 'ਚ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਕੀਤੀ ਜੀ ਉਹਨਾਂ ਨੇ।
ਦੇਖੋ ਜੀ, ਜਿਹੜੀਆਂ ਮੁਫਤ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਨਾ, ਲੋਕਾਂ ਨੂੰ ਬਣਾਇਆ ਜਾ ਰਿਹਾ ਨਿਕੰਮਾ। ਜਿਹੜੇ ਜਾਇਜ਼ ਲੋਕ ਹੈ ਉਹਨਾਂ ਨੂੰ ਬਣਦੀਆਂ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ ਤੇ ਬਾਕੀ ਸਰਕਾਰ ਦੇ ਖਜ਼ਾਨੇ ਲਈ ਸਰਕਾਰ ਨੂੰ ਚਾਹੀਦਾ ਜਿਹੜੇ ਲੋਕ ਦੇ ਸਕਦੇ ਨੇ ਉਹਨਾਂ ਨੂੰ ਥੋੜਾ ਬਹੁਤ।
ਇਹ ਕਹਿੰਦੇ ਹਰਮੀਤ ਸੰਧੂ ਨੂੰ ਸਪੋਰਟ ਨਾ ਕਰੋ ਜੀ।
ਨਹੀਂ, ਮੈਂ ਇਸ ਬਾਰੇ ਨਹੀਂ ਕੁਝ ਕਹਿ ਰਹੀ।
ਅੱਛਾ ਜੀ,
ਸਪੋਰਟ ਹਰ ਬੰਦੇ ਨੇ ਆਪਣੀ ਮਰਜ਼ੀ ਨਾਲ ਕਰਨਾ ਹੈ।
ਨਿੱਜੀ ਫੈਸਲਾ ਹੈ ਨਾ।
ਹਾਂਜੀ, ਹਰ ਇੱਕ ਦਾ ਨਿੱਜੀ ਹੈਗਾ। ਬਾਕੀ ਸਰਕਾਰ ਨੂੰ ਬਣਦੀਆਂ ਸਹੂਲਤਾਂ ਡਿਜ਼ਰਵਿੰਗ ਪਰਸਨਸ ਨੂੰ ਦੇਣੀਆਂ ਚਾਹੀਦੀਆਂ ਵਾ।
ਠੀਕ ਹੈ
ਇੰਨੀ ਕਰਪਸ਼ਨ ਹੈਗੀ ਆ, ਹੁਣ ਤੁਸੀਂ ਲੇਟੈਸਟ ਦੇਖ ਲਿਆ ਜੋ ਇਨਸੀਡੈਂਟ ਹੋਇਆ ਤੇ ਹਰ ਇੱਕ ਦਾ ਜੇ ਇਸ ਤਰ੍ਹਾਂ, ਮੈਂ ਹੁਣ ਕੀ ਕਵਾਂ, ਚਲੋ ਸੌਰੀ ਮੈਂ ਜਲਦੀ।
ਜੀ, ਡੀਆਈਜੀ ਵਾਲਾ। ਠੀਕ ਹੈ ਜੀ, ਠੀਕ ਹੈ ਜੀ। ਤਾਂ ਆ ਬਾਈ ਜੀ ਹੋਰੀ ਜਿਹੜੇ ਹੱਥ ਦੇ ਵਿੱਚ ਨੇ, ਬਾਈ ਜੀ ਇਹ ਪੜ੍ਹ ਕੇ ਸੁਣਾਓ, ਪੜ੍ਹ ਕੇ ਸੁਣਨਾ ਚਾਹੁੰਦੇ ਅਸੀਂ ਤੁਹਾਡੇ ਤੋਂ।
ਦੇਖੋ ਜੀ, ਇਹ 'ਚ ਲਿਖਿਆ ਜੀ, ਚੋਰਾ ਚਿਹਰਾ ਰੱਖਣ ਵਾਲਾ ਵਿੱਤ ਮੰਤਰੀ ਹਰਪਾਲ ਸਿੰਘ ਮੁਰਦਾਬਾਦ ਜੀ। ਕਿਸਾਨਾਂ ਨੂੰ 5 ਮਿੰਟ MSP ਦੇਣ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ ਜੀ। ਮਾਤਾਵਾਂ ਭੈਣਾਂ ਨੂੰ 1000 ਰੁਪਇਆ ਮਹੀਨਾ ਦੇਣ ਤੋਂ ਮੁਕਰਨ ਵਾਲਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ।
ਪਿੱਛੇ ਪਿੱਛੇ ਨੂੰ ਆ ਜਾਓ।
ਬੇਰੁਜ਼ਗਾਰਾਂ ਨੂੰ ਸਰਕਾਰੀ ਨੌਕਰੀ, ਬੇਰੁਜ਼ਗਾਰਾਂ ਨੂੰ ਭੱਤਾ ਦੇਣ ਤੋਂ ਭੱਜਣ ਵਾਲਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ। 180 ETT ਅਧਿਆਪਕਾਂ ਨੂੰ ਵੋਟਾਂ ਤੋਂ ਪਹਿਲਾਂ ਵਾਅਦਾ ਕਰਕੇ ਮੁਕਰਨ ਵਾਲਾ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ। ਕਿਸਾਨਾਂ ਨੂੰ ਫਸਲ ਦੇ ਨੁਕਸਾਨ ਦਾ ਮੁਆਵਜ਼ਾ ਨਾ ਦੇਣ ਵਾਲਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ। ਹਸਪਤਾਲਾਂ ਵਿੱਚ ਲੋਕਾਂ ਨੂੰ ਫ੍ਰੀ ਇਲਾਜ ਦੇਣ ਦੀ ਸਹੂਲਤਾਂ ਤੋਂ ਭੱਜਣ ਵਾਲਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ ਜੀ। ਕੁੱਲ ਮਿਲਾ ਕੇ ਜੀ ਆਮ ਆਦਮੀ ਪਾਰਟੀ ਮੁਰਦਾਬਾਦ ਜੀ।
ਇਹ ਲੋਕਾਂ ਨੂੰ ਤੁਸੀਂ ਇਹ ਵੰਡ ਰਹੇ ਹੋ ਜੀ?
ਹਾਂਜੀ ਹਾਂਜੀ, ਵੰਡ ਰਹੇ ਹਾਂ ਜੀ।
ਲੋਕ ਗੱਲ ਮੰਨ ਰਹੇ ਨੇ ਤੁਹਾਡੀ?
ਹਾਂਜੀ ਹਾਂ, ਬਿਲਕੁਲ ਜੀ, ਖੜ ਖੜ ਕੇ ਪੁੱਛ ਰਹੇ ਨੇ ਜੀ, ਕੀ ਹੈ ਜੀ, ਕਾਹਦੇ ਵੰਡ ਰਹੇ ਹੋ ਜੀ? ਉਹ ਪੜ੍ਹ ਕੇ ਆਪੇ ਮੰਨ ਰਹੇ ਜੀ, ਕਹਿੰਦੇ ਹਾਂ ਸੱਚਾਈ ਗੱਲ ਹੈ ਜੀ, ਇਹ ਸੱਚੀ ਗੱਲ ਹੈ। ਕਹਿੰਦੇ ਇੱਕ ਵੀ ਇਹ ਚੋਂ ਕੋਈ ਅਗਰ ਗੱਲ ਉਹਨਾਂ ਦੀ ਕੋਈ ਵਾਅਦਾ ਇਹਨਾਂ ਦਾ ਪੂਰਾ ਹੋਇਆ ਤਾਂ ਦੱਸ ਦੇਣਾਗੇ।
ਕੀ ਪ੍ਰਭਾਵ ਪਊਗਾ ਇਹ ਜਿਹੜੇ ਵੰਡਣ ਦੇ ਨਾਲ?
ਲੋਕ ਵੋਟ ਪਾਉਣ ਤੋਂ ਪਹਿਲਾਂ 10 ਬਾਰੇ ਸੋਚਣਗੇ ਜੀ ਘੱਟੋ ਘੱਟ ਵਾਰੀ ਵੀ ਹਾਂ ਵੋਟ ਪਾਣੀ ਹੈ ਜਾਂ ਨਹੀਂ ਪਾਣੀ ਹੈ। ਵਾਅਦਾ ਕਰਕੇ ਮੁਕਰਨ ਵਾਲੇ ਨਾਲ ਵੋਟ ਪਾਉਣ ਦਾ ਬੰਦਾ ਘੱਟੋ ਘੱਟ 10 ਵਾਰੀ ਸੋਚੂਗਾ ਵੀ ਹਾਂ ਵੀ ਮੈਂ ਵੋਟ ਪਾਣੀ ਹੈ ਜਾਂ ਨਹੀਂ ਪਾਣੀ ਹੈ। ਤਾਂ ਇਸ ਚੀਜ਼ ਦਾ ਬਹੁਤ ਬੜਾ ਇਫੈਕਟ ਪੈਣਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਸਾਰੇ ਤੁਹਾਨੂੰ ਆਪ ਰੁਕ ਰੁਕ ਕੇ ਦੱਸ ਰਹੇ ਨੇ।
ਠੀਕ ਠੀਕ ਹੈ ਜੀ, ਬਿਲਕੁਲ, ਇਹ ਤਾਂ ਇਹਨਾਂ ਦਾ ਕੰਮ ਹੈ ਜੀ, ਇਹ ਵੰਡ ਰਹੇ ਨੇ। ਤਾਂ ਆਮ ਲੋਕ ਨੇ ਜਿਹੜੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਹੋ ਕੇ ਇਹਨਾਂ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਆਮ ਲੋਕਾਂ ਨੂੰ ਜਿਹੜੇ ਇਹ ਪੇਪਰ ਵੰਡ ਰਹੇ ਨੇ, ਜਿਨ੍ਹਾਂ ਪੇਪਰ ਦੇ ਉੱਪਰ ਪ੍ਰਿੰਟ ਕੀਤਾ ਹੋਇਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵਾਅਦੇ ਕੀਤੇ ਹੋਏ ਸੀ ਚੋਣਾਂ ਤੋਂ ਪਹਿਲਾਂ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ, ਤਾਂ ਇਹ ਵੰਡੇ ਜਾ ਰਹੇ ਨੇ। ਆਹ ਜਿਹੜੇ ਬਾਈ ਜੀ ਹੋਰੀ, ਇਹ ਬਾਈ ਜੀ, ਇਹ ਜਿਹੜੇ ਇੱਕ ਵਾਰ ਪੰਜਾਬੀ ਪੜ੍ਹ ਲੈਂਦੇ ਹੋ ਤੁਸੀਂ, ਇੱਥੇ ਲਿਖਿਆ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਆਹ ਸ਼ੀਸ਼ਾ ਡਾਊਨ ਕਰ ਲਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਇਹ ਕਦੇ ਵੀ ਨਹੀਂ ਲਿਖਿਆ ਹੋਣਾ ਚਾਹੀਦਾ ਸੀ। ਸਾਡਾ ਪੜ੍ਹਿਆ ਲਿਖਿਆ ਵਰਗ ਜਿਹੜਾ ਅੱਜ ਸੜਕਾਂ ਤੇ ਰੋਲ ਰਿਹਾ ਹੈ ਤੇ ਜਿਹੜੀਆਂ ਨੌਕਰੀਆਂ ਉਹ ਹਰਿਆਣਾ ਨੂੰ, ਰਾਜਸਥਾਨ ਨੂੰ, ਯੂਪੀ ਬਿਹਾਰ ਨੂੰ ਦਿੱਤੀਆਂ ਜਾ ਰਹੀਆਂ।
ਇੱਧਰ ਸਾਈਡ ਨੂੰ ਕਰ ਲਓ ਮਾੜੀ ਜੀ। ਹਾਂ, ਇੱਧਰ ਨੂੰ ਕਰ ਲਓ।
ਇਹ ਬਹੁਤ ਮਾੜਾ ਹੈ। ਅੱਜ ਤੱਕ ਜਿਹੜੀ ਸਰਕਾਰਾਂ ਦੀ ਦੇਣ ਇਹੀ ਆ ਕਿ ਪੰਜਾਬ ਤੇ ਪੰਜਾਬੀਅਤ ਨੂੰ ਰੋਲਿਆ ਗਿਆ ਹੈ ਤੇ ਹੋਰ ਅੱਜ ਤੱਕ ਕਿਸੇ ਨੂੰ ਕੁਝ ਮਿਲਿਆ ਨਹੀਂ ਆ। ਤੇ ਜਿਹੜਾ ਸਾਡਾ ਵਰਗ ਹੈ, ਚਾਹੇ ਉਹ ਅੱਜ ਤੇ ਆ ਟੀਚਰ ਬੈਠੇ ਨੇ, ਤੇ ਇਸੇ ਤਰੀਕੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਐਸਾ ਵਰਗ ਆ ਜਿਹੜਾ ਕਿ ਇਹਨਾਂ ਸਰਕਾਰਾਂ ਦੇ ਹੱਥੋਂ ਦੁਖੀ ਨਹੀਂ ਆ। ਤੇ ਦਲ ਬਦਲੂ ਲੋਕ ਕਦੀ ਕਿਧਰ ਕਦੀ ਕਿਧਰ ਉਹੀ ਲੁੱਟ ਰਹੇ ਨੇ, ਉਹੀ ਖੁੱਸ ਰਹੇ ਨੇ, ਚਾਹੇ ਅੱਜ ਇੱਧਰ ਵਾ ਤੇ ਚਾਹੇ ਉੱਧਰ ਵਾ, ਇਹ ਸਦਾ ਹੀ ਹੁੰਦਾ ਰਹਿਣਾ ਜਦੋਂ ਤੱਕ
ਆ ਪੜ੍ਹ ਕੇ ਦੇਖੋ ਜੀ, ਉੱਤੇ ਕਿਸਾਨਾਂ ਨੂੰ MSP ਦੇਣ ਦੀ ਗੱਲ ਕਹੀ ਹੈ, 1000 ਰੁਪਏ ਦੀ ਗੱਲ ਕਹੀ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਇਸ ਚੀਜ਼ ਦਾ ਪ੍ਰਭਾਵ ਪਊਗਾ ਆਮ ਲੋਕਾਂ ਤੇ?
ਇਹ ਆਮ ਲੋਕਾਂ ਤੇ ਹੀ ਪਏ ਆ ਜੀ। ਇਹ ਤੇ ਜਾਗਰੂਕ ਹੋਣ ਦੀ ਲੋੜ ਵਾ ਕਿ 5 ਮਿੰਟਾਂ ਦੇ ਵਿੱਚ ਕਿਹੜੇ ਆ MSPਆਂ ਦਿੰਦੇ ਆ ਤੇ ਜਿਹੜਾ ਹਜ਼ਾਰ ਹਜ਼ਾਰ ਰੁਪਏ ਮੇਰੀਆਂ ਮਾਤਾਵਾਂ ਭੈਣਾਂ ਬੜੇ ਫਾਰਮ ਭਰੇ ਸੀ, ਸਾਡੇ ਵੀ ਬੜੇ ਭਰੇ ਗਏ, ਤੇ ਉਹ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਗਿਆ ਹਜ਼ਾਰ ਹਜ਼ਾਰ ਰੁਪਇਆ। ਤੇ ਬਾਕੀ ਜਿਹੜੇ ਆ ਬੇਰੁਜ਼ਗਾਰ ਵਿਚਾਰੇ ਇਹ ਭੱਜਣ ਦੇ ਆ, ETT ਰੋਜ਼ ਕਟਾਪੇ ਹੋ ਰਹੇ ਆ। ਕੱਲ ਕਿਸਾਨ ਕੁੱਟੇ ਜਾ ਰਹੇ ਸੀ, ਅੱਜ ਅਧਿਆਪਕ ਕੁੱਟੇ ਜਾ ਰਹੇ, ਲਗਾਤਾਰ ਇਹੀ ਕੁਝ ਹੋਣਾ ਹੈ। ਤੇ ਲੋਕਾਂ ਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ। ਜਦੋਂ ਤੱਕ ਲੋਕ ਜਾਗਰੂਕ ਨਹੀਂ ਹੁੰਦੇ ਤੇ ਇਹਨਾਂ ਦਲ ਬਦਲੂ ਲੋਕਾਂ ਨੂੰ ਜਿਹੜੇ ਹੈਗੇ ਇਹਨਾਂ ਦਾ ਰਸਤਾ ਨਹੀਂ ਵਿਖਾਉਂਦੇ, ਉਦੋਂ ਤੱਕ ਇਹੀ ਕੁਝ ਹੁੰਦਾ ਰਹਿਣਾ ਹੈ।
ਇਸ ਚੀਜ਼ ਦਾ ਵੋਟਰਾਂ ਤੇ ਪ੍ਰਭਾਵ ਪਊਗਾ?
ਬਹੁਤ ਜ਼ਿਆਦਾ ਪਊਗਾ ਜੀ, ਬਹੁਤ ਜ਼ਿਆਦਾ ਪਊਗਾ। ਲੋਕ ਜਾਗ ਚੁੱਕੇ ਆ, ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਏ। ਤੇ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਹੜਾ ਮੀਡੀਆ ਉਹ ਵੀ ਬਹੁਤ ਵਧੀਆ ਆਪਣੀ ਡਿਊਟੀ ਨਿਭਾ ਰਿਹਾ ਏ ਤੇ ਲੋਕਾਂ ਤੱਕ ਗੱਲ ਪਹੁੰਚਾ ਰਿਹਾ। ਜੇ ਲੋਕਾਂ ਤੱਕ ਸਹੀ ਗੱਲ ਪਹੁੰਚੂਗੀ ਤੇ ਜ਼ਰੂਰ ਅਸਰ ਹੋਊਗਾ, ਲੋਕ ਅਸਰ ਕਰਨ ਤੇ ਇਹਨਾਂ ਚੀਜ਼ਾਂ ਤੇ ਜਿਹੜੇ ਲੋਕ ਅੱਜ ਸਾਡੇ ਬੇਰੁਜ਼ਗਾਰ ਲੋਕ ਧੱਕੇ ਖਾ ਰਹੇ ਆ, ਉਹਨਾਂ ਦੇ ਇਨਸਾਫ ਵਾਸਤੇ ਗੱਲ ਕਰਨ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਇਹ ਆਮ ਲੋਕਾਂ ਨੂੰ ਜਿਹੜੇ ਇਹ ਪੇਪਰ ਵੰਡੇ ਜਾ ਰਹੇ ਨੇ, ਜਿਨ੍ਹਾਂ ਪੇਪਰ ਦੇ ਉੱਪਰ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਵਾਅਦਿਆਂ ਨੂੰ ਲੈ ਕੇ ਇਹ ਲਿਖਿਆ ਹੋਇਆ ਹੈ, ਤਾਂ ਆਹ ਵੰਡ ਰਹੇ ਨੇ। ਤੁਸੀਂ ਮਾਸਟਰ ਹੋ ਸਰਕਾਰੀ ਸਕੂਲ 'ਚ?
ਨਹੀਂ ਜੀ, ਮਾਸਟਰ ਨਹੀਂ ਗਾ ਮੈਂ।
ਅੱਛਾ ਜੀ, ਸਰਕਾਰੀ ਸਕੂਲ।
ਮੇਰੀ ਮੈਡਮ ਹੈਗੀ ਸਰਕਾਰੀ ਸਕੂਲ 'ਚ ਮਾਸਟਰ।
ਇਹ ਵੰਡ ਰਹੇ ਹੋ ਜੀ, ਕੀ ਕਹਿ ਰਹੇ ਨੇ ਲੋਕ?
ਔਰ ਲੋਕੀ ਕਹਿ ਰਹੇ ਕਿ ਆਹ ਸਰਕਾਰ ਕੰਮ ਦੀ ਹੈ ਨਹੀਂ ਗੀ।
ਕੰਮ ਦੀ ਹੈ ਨਹੀਂ। ਤਰਨਤਾਰਨ ਵਾਲੇ ਲੋਕ ਜਿਤਾਉਣਗੇ ਜੀ ਹਰਮੀਤ ਸੰਧੂ ਨੂੰ?
ਕੋਈ ਕੰਮ ਨਹੀਂ। ਨਹੀਂ ਜਿਤਾਉਂਦੇ ਜੀ ਇਹਨੂੰ। ਬਾਕੀ ਦੇਖੋ ਕੀ ਕਹਿ ਸਕਦੇ ਆ, ਬਾਕੀ ਉਹ ਜਿੱਤਦਾ ਨਹੀਂਗਾ, ਕੰਮ ਤੱਕ ਦਿੱਲੀ ਕੋਡੀ ਦਾ ਕੰਮ ਨਹੀਂ ਕੀਤਾ ਉਹਨਾਂ ਨੇ।
ਬਿਲਕੁਲ, ਆਹ ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ ਆਮ ਲੋਕਾਂ ਨੂੰ ਇਹ ਜਿਸ ਤਰੀਕੇ ਦੇ ਨਾਲ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ, ਪਾਰਟੀਆਂ ਵੱਲੋਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ, ਪਰ ਇਹਨਾਂ ਨੇ ਸਵਾਲ ਖੜੇ ਕੀਤੇ ਨੇ। ਇਹਨਾਂ ਨੇ ਸਵਾਲ ਖੜੇ ਕੀਤੇ ਨੇ ਕਿ 5 ਮਿੰਟ 'ਚ MSP ਦੇਣ ਦੀ ਗੱਲ ਕਰ ਲਈਏ, ਜਾਂ ਮਹਿਲਾਵਾਂ ਨੂੰ 1000 ਰੁਪਈਆ ਪ੍ਰਤੀ ਮਹੀਨਾ ਦੇਣ ਦੀ ਗੱਲ ਕਰ ਲਈਏ, ਜਾਂ ਬੇਰੁਜ਼ਗਾਰਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਕਰ ਲਈਏ, ਜਾਂ ਕੱਚੇ ਅਧਿਆਪਕ ਨੇ ਜਿਹੜੇ ਉਹਨਾਂ ਨੂੰ ਪੱਕਿਆ ਕਰਨ ਦੀ ਗੱਲ ਕਰ ਲਈਏ, ਇਹ ਚੀਜ਼ਾਂ ਜਿਹੜੇ ਵਾਅਦੇ ਸੀਗੇ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਸੀਗੇ, ਉਹਨਾਂ ਵਾਅਦਿਆਂ ਨੂੰ ਲੈ ਕੇ ਇਹਨਾਂ ਨੇ ਸਵਾਲ ਖੜੇ ਕੀਤੇ ਨੇ, ਤਾਂ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਇੱਧਰ ਜਿਹੜੇ ਹੋਰ ਲੋਕ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਹਨਾਂ ਚੀਜ਼ਾਂ ਦਾ ਜਾਂ ਇਸ ਤਰੀਕੇ ਦੇ ਪ੍ਰਚਾਰ ਦਾ ਆਮ ਲੋਕਾਂ ਤੇ ਕੀ ਪ੍ਰਭਾਵ ਪਊਗਾ। ਇਹ ਭਾਈ ਸਾਹਿਬ, ਆ ਜਿਹੜਾ ਤੁਸੀਂ ਸੁਨੇਹਾ ਦੇ ਰਹੇ ਹੋ ਲੋਕਾਂ ਨੂੰ, ਇਸ ਚੀਜ਼ ਦਾ ਲੋਕਾਂ ਤੇ ਜਾਂ ਵੋਟਰਾਂ ਤੇ ਕੀ ਪ੍ਰਭਾਵ ਪਊਗਾ ਜੀ?
ਸਰ ਦੇਖੋ, ਅਸੀਂ ਜਿਹੜਾ ਇੱਥੇ ਮਤਲਬ ਤਰਨਤਾਰਨ ਦੇ ਲੋਕਾਂ ਨੂੰ ਜਿਹੜਾ ਸੁਨੇਹਾ ਦੇ ਰਹੇ ਹਾਂ, ਸੁਨੇਹਾ ਇਹ ਦੇ ਰਹੇ ਹਾਂ ਵੀ ਜਿੱਦਾਂ ਇਹਨਾਂ ਨੇ 2022 ਦੇ ਵਿੱਚ ਜਿਹੜੇ ਇਲੈਕਸ਼ਨ ਦੇ ਟਾਈਮ ਦੇ ਉੱਤੇ ਭੋਲੇ ਭਾਲੇ ਪੰਜਾਬੀਆਂ ਨਾਲ ਵਾਅਦੇ ਕੀਤੇ ਸੀਗੇ, ਭੋਲੇ ਭਾਲੇ ਪੰਜਾਬੀਆਂ ਨੂੰ ਠੱਗ ਕੇ ਇਹਨਾਂ ਨੇ ਜਿਹੜੀ ਆਪਣੀ ਸਰਕਾਰ ਬਣਾਈ ਸੀਗੀ, ਉਹ ਵਾਅਦਿਆਂ ਦੇ ਵਿੱਚ ਇੱਕ ਵਾਅਦਾ 180 ਦਾ ਵੀ ਸੀਗਾ, ਜਿਹੜਾ 180 ਦਾ ਵਾਅਦਾ ਸੀ ਹਰਪਾਲ ਚੀਮਾ ਜੀ ਦੀ ਜਿਹੜੀ ਵੀਡੀਓ ਅਸੀਂ ਉੱਥੇ LED ਤੇ ਚਲਾ ਰਹੇ ਸੀਗੇ, ਜਿਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਸਾਡੀ ਸਰਕਾਰ ਬਣਦਿਆਂ ਇਹਨਾਂ ਦਾ ਹੱਲ ਕੀਤਾ ਜਾਏਗਾ। ਪਰ ਅੱਜ ਦੀ ਸਥਿਤੀ ਦੇਖੋ ਵੀ ਜਿਹੜੀ ਆਮ ਆਦਮੀ ਪਾਰਟੀ ਸੱਤਾ ਵਿੱਚ ਆ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਆਪਣੇ ਹੀ ਸਿੱਖਿਆ ਮੰਤਰੀ ਨੇ ਲਿਖਤੀ ਰੂਪ ਦੇ ਵਿੱਚ ਹਰਪਾਲ ਚੀਮਾ ਜੀ ਨੂੰ ਲੈਟਰ ਦੇ ਦਿੱਤੀ ਹੈ ਵੀ 180 ਈਟੀਟੀ ਅਧਿਆਪਕ ਵੱਧ ਭਰਤੀ ਨਹੀਂ ਹੋਏ ਦੇ, ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਇਹਨਾਂ ਦੇ IAS officer ਨੇ ਲਿਖ ਕੇ ਦੇ ਦਿੱਤਾ ਹੈ ਵੀ 180 ਬੰਦੇ ਵੱਧ ਭਰਤੀ ਨਹੀਂ ਹੋਏ, ਇਹਨਾਂ ਨਾਲ ਇਨਸਾਫ ਕਰੋ। ਤੇ ਜਿਨ੍ਹਾਂ ਨੇ ਗਲਤੀ ਕੀਤੀ ਹੈ ਵਿਭਾਗ ਦੇ ਵਿੱਚ, ਉਹ ਗਲਤੀ ਕਰਨ ਵਾਲੇ ਅਧਿਕਾਰੀਆਂ ਨੇ ਵੀ ਐਕਸੈਪਟ ਕਰ ਲਿਆ ਵੀ ਗਲਤੀ ਉਹਨਾਂ ਦੀ ਹੈ, 180 ਅਧਿਆਪਕ ਵੱਧ ਭਰਤੀ ਨੂੰ ਇਹਨਾਂ ਨਾਲ ਇਨਸਾਫ ਕਰਨਾ ਬਣਦਾ ਆ। ਅਸੀਂ ਅੱਜ ਤਰਨਤਾਰਨ ਦੇ ਵਿੱਚ ਆ ਕੇ ਜਿਹੜੇ ਪੰਪਲੇਟ ਵਿੱਚ ਵੰਡਣ ਦੇ ਆ, ਇਹਦਾ ਮੁੱਖ ਕਾਰਨ ਹੈ ਵੀ ਅਸੀਂ ਲੋਕਾਂ ਨੂੰ ਆਮ ਆਦਮੀ ਪਾਰਟੀ ਦਾ ਦੋਹਰਾ ਚਿਹਰਾ ਦੱਸ ਰਹੇ ਹਾਂ। ਇਹਨਾਂ ਦੀ ਕਰਨੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਕਿਸ ਤਰੀਕੇ ਨਾਲ 2022 ਦੇ ਵਿੱਚ ਸਾਨੂੰ ਠੱਗਿਆ ਸੀਗਾ ਤੇ ਕਿਸ ਤਰੀਕੇ ਨਾਲ ਹੁਣ ਇਹ ਦੁਬਾਰਾ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਲੁਧਿਆਣੇ ਦੀ ਚੀਮਨੀ ਚੌਂਕ ਦੇ ਵਿੱਚ ਇਹਨਾਂ ਨੇ ਲੁਧਿਆਣੇ ਨੂੰ ਸਵਿਟਜ਼ਰਲੈਂਡ ਬਣਾਉਣਾ ਸੀਗਾ ਤੇ ਅੱਜ ਲੁਧਿਆਣੇ ਵਾਲੇ ਰੋਂਦੇ ਪਏ ਆ, ਤੇ ਹੁਣ ਇਹ ਤਰਨਤਾਰਨ ਨੂੰ ਸਵਿਟਜ਼ਰਲੈਂਡ ਬਣਾਉਣ ਦੇ ਲਈ ਆ ਗਿਆ। ਤੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣਾ ਵੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀਗਾ ਵੀ ਕਿਸਾਨਾਂ ਨੂੰ 5 ਮਿੰਟ ਦੇ ਵਿੱਚ MSP ਦੇ ਦਿੱਤੀ ਜਾਏਗੀ, ਕੀ ਉਹ ਮਿਲ ਗਈ? ਮਰੀ ਮੁਰਗੀ ਦੇ ਪੈਸੇ ਮਿਲਣਗੇ ਕਿਸਾਨਾਂ ਨੂੰ? ਕੀ ਹੜ੍ਹਾਂ ਦੇ ਵਿੱਚ ਕਿਸਾਨਾਂ ਦੀ ਪੁੱਛ ਕੀਤੀ ਗਈ?
ਕਿਹਾ ਗਿਆ ਸੀ ਬੀਬੀਆਂ ਨੂੰ ਪਹਿਲੇ ਮਹੀਨੇ ਤੋਂ ਹੀ ਜਿਹੜਾ 11-1100 ਰੁਪਏ ਮਹੀਨਾ ਦਿੱਤਾ ਜਾਏਗਾ, ਕੀ ਦਿੱਤਾ ਗਿਆ? ਜਿਸ ਤਰ੍ਹਾਂ ਇਹਨਾਂ ਨੂੰ ਠੱਗਿਆ, ਉਸੇ ਤਰ੍ਹਾਂ 180 ਨੂੰ ਵੀ ਠੱਗਿਆ। ਔਰ ਸਾਡੀ ਠੱਗੀ ਤਾਂ ਬਹੁਤ ਵੱਡੀ ਹੋ ਗਈ ਹੈ, ਕਿਉਂਕਿ ਇਹਨਾਂ ਦਾ ਸਿੱਖਿਆ ਮੰਤਰੀ, ਇਹਨਾਂ ਦਾ ਆਈਐਸ ਅਫਸਰ, ਇਹਨਾਂ ਦਾ ਸਿੱਖਿਆ ਵਿਭਾਗ।
ਅੱਛਾ, ਇਸ ਪ੍ਰਚਾਰ ਦਾ ਲੋਕਾਂ ਤੇ ਜਾਂ ਵੋਟਰਾਂ ਤੇ ਕੀ ਪ੍ਰਭਾਵ ਪਊਗਾ ਜੀ?
ਸਰ, ਸਾਡਾ ਕੰਮ ਆ ਲੋਕਾਂ ਨੂੰ ਅਵੇਅਰ ਕਰਨਾ, ਤੇ ਅਸੀਂ ਬੇਸਿਕਲੀ ਸਰਕਾਰ ਦੇਖੋ ਸਾਡੀ ਇਹ ਗਿਣਤੀ ਘੱਟ, ਅਸੀਂ ਟੋਟਲ 180 ਈਟੀਟੀ ਟੀਚਰ। ਅਸੀਂ ਸਰਕਾਰ ਦਾ ਜੋ ਸਾਡੀ ਸੋਚ ਹੈ, ਜੋ ਸਾਡੀ ਸਮਝ ਹੈ, ਅਸੀਂ ਉੱਥੇ ਸੱਟ ਮਾਰਨ ਦੀ ਕੋਸ਼ਿਸ਼ ਕਰਨ।
ਅੱਛਾ, ਤੁਸੀਂ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਹੋ ਜੀ?
ਸਾਰੇ ਅਧਿਆਪਕ ਹੈ ਜੀ, ਰੈਗੂਲਰ ਅਧਿਆਪਕ ਹੈ ਜੀ।
ਕਿਹੜੇ ਸਬਜੈਕਟ ਪੜ੍ਹਾਉਂਦੇ ਹੋ ਜੀ?
ਐਲੀਮੈਂਟਰੀ ਟੀਚਰ ਹੈ ਜੀ, ਸਾਰੇ ਸਬਜੈਕਟ ਪੜ੍ਹਾਉਂਦੇ ਆ, ਜਿਹੜੇ ਪੰਜਵੀਂ ਤੱਕ ਸਕੂਲ ਹੁੰਦੇ ਆ ਉੱਥੇ ਪੜ੍ਹਾਉਂਦੇ ਆ ਜੀ।
ਅੱਛਾ ਜੀ, ਪ੍ਰਾਇਮਰੀ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਪੜ੍ਹਾਉਂਦੇ ਹੋ?
ਪ੍ਰਾਇਮਰੀ ਬੱਚੇ ਜਿਹੜੇ ਹੁੰਦੇ, ਜਿਹੜੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ।
ਅੱਛਾ ਜੀ।
ਜੀ।
ਤੇ ਅੱਜ ਮਾਸਟਰੀ ਸੜਕਾਂ ਤੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਜੀ, ਬੱਚਿਆਂ ਨੂੰ ਕੀ ਸੁਨੇਹਾ ਜਾਂਦਾ ਹੋਊਗਾ?
ਬੱਚਿਆਂ ਨੂੰ ਸੁਨੇਹਾ ਇਹ ਜਾਣ ਡਿਆ ਵੀ ਤਗੜੇ ਹੋ ਜੋ, ਪੰਜਾਬ ਦੇ ਵਿੱਚ ਰਾਜ ਕਰਨ ਵਾਲੇ ਜਿਹੜੇ ਹੈਗੇ ਆ ਨਾ, ਇਹ ਲੋਕ ਜਿਹੜੇ ਬਹਿਰੂਪੀਏ ਨੇ, ਤੇ ਤਗੜੇ ਹੋ ਜੋ ਵੀ ਇਹਨਾਂ ਦੇ ਵੱਡਿਆਂ ਨਾਲ ਕੀ ਹੋ ਰਿਹਾ ਤੇ ਕੱਲ੍ਹ ਨੂੰ ਇਹਨਾਂ ਨਾਲ ਕੀ ਹੋ ਸਕਦਾ ਆ। ਵੀ ਅੱਜ ਮਾਸਟਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਸੀ, ਉਹ ਹਰਾਸ਼ ਹੋ ਗਏ, ਅੱਜ ਰੋਡ ਤੇ ਖੜ੍ਹੇ ਆ ਆਪਣੀ ਹੱਕੀ ਪ੍ਰਾਪਤੀ ਦੇ ਲਈ। ਤੇ ਉਹਨਾਂ ਨੂੰ ਵੀ ਇਹ ਮੈਸੇਜ ਆਉਂਦਾ ਵੀ ਤਗੜੇ ਹੋ ਜਾਓ, ਕੱਲ੍ਹ ਨੂੰ ਤੁਹਾਨੂੰ ਵੀ ਇਹਨਾਂ ਦੇ ਖਿਲਾਫ ਖੜਨੇ ਪੈਣਾ ਜੇ। ਇਹ ਜਿਹੜੇ ਜ਼ਬਰ ਕਰ ਰਹੇ ਆ ਪੰਜਾਬੀਆਂ ਦੇ, ਦਿਨੋਂ ਦਿਨ ਵੱਧਦਾ ਜਾਣਾ ਆ। ਇਹ ਮੈਸੇਜ ਆ ਰਿਹਾ ਉਹਨਾਂ ਨੂੰ ਪੋਜ਼ੀਟਿਵ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੰਤ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਜੀ ਤੁਸੀਂ?
ਦੇਖੋ ਜੀ, ਤਰਨਤਾਰਨ ਦੇ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਦੇਖੋ ਤੁਹਾਡੀ ਵੀ ਸਾਨੂੰ ਪਤਾ ਤਿਆਰੀ ਹੈ ਵੀ ਤੁਹਾਡੇ ਨਾਲ 22 ਦੇ ਵਿੱਚ ਜਿਹੜਾ ਨੇ ਝੂਠੇ ਵਾਅਦੇ ਕੀਤੇ ਸੀ, ਹੁਣ ਤੁਹਾਡੇ ਕੋਲ ਵੋਟਾਂ ਮੰਗਣ ਆਉਣ ਡੇ। ਜਦੋਂ ਤੁਸੀਂ ਇਹਨਾਂ ਕੋਲ ਐਮਐਸਪੀ, ਜਦੋਂ ਇਹਨਾਂ ਕੋਲ 1100 ਤੇ ਮਰੀ ਮੁਰਗੀ ਦੇ ਪੈਸੇ ਮੰਗੋਗੇ, ਤੇ ਉਸ ਵੇਲੇ ਅਸੀਂ ਵੀ ਤੁਹਾਡੇ ਛੋਟੇ ਭਾਈ ਆ, 180 ਈਟੀਟੀ ਟੀਚਰ ਦੀ ਵੀ ਗੱਲ ਜ਼ਰੂਰ ਕਰਨਾ ਵੀ ਉਹਨਾਂ ਨੂੰ ਵੀ ਤੁਸੀਂ ਠੱਗਿਆ 2022 ਤੇ ਅੱਜ 4 ਸਾਲ ਹੋ ਗਿਆ ਲਗਾਤਾਰ ਉਹਨਾਂ ਨੂੰ ਠੱਗ ਰਹੇ ਹੋ, ਤੇ ਸਾਡੇ ਹੱਕ ਦੀ ਵੀ ਗੱਲ ਕਰਨਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਇਧਰਲੇ ਪਾਸੇ ਹੋ ਕੇ ਆਹ ਤਸਵੀਰਾਂ ਜ਼ਰੂਰ ਦਿਖਾ ਦਿਓ। ਆਹ ਤਸਵੀਰਾਂ ਨੇ ਜੀ ਤਰਨਤਾਰਨ ਹਲਕੇ ਦੀਆਂ, ਜਿੱਥੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਅੱਜ ਸੜਕਾਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਬੈਠੇ ਹੋਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹਨਾਂ ਦੀਆਂ ਮੰਗਾਂ ਵੱਲ ਸਰਕਾਰ ਵੱਲੋਂ ਗੌਰ ਕੀਤਾ ਜਾਂਦਾ ਹੈ, ਜਾਂ ਜਿਹੜਾ ਪ੍ਰਚਾਰ ਇਹ ਪਾਰਟੀ ਦੇ ਖਿਲਾਫ ਅੱਜ ਤਰਨਤਾਰਨ ਦੇ ਵਿੱਚ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਪ੍ਰਚਾਰ ਹੋ ਰਿਹਾ ਹੈ, ਉਸ ਪ੍ਰਚਾਰ ਦਾ ਕੀ ਪ੍ਰਭਾਵ ਪੈਂਦਾ ਹੈ ਇਸ ਜ਼ਿਮਨੀ ਚੋਣ ਤੇ, ਇਹ ਆਉਣ ਵਾਲਾ ਸਮਾਂ ਬਿਆਨ ਕਰੇਗਾ। ਫਿਲਹਾਲ ਇਹਨਾਂ ਵੱਲੋਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਖਿਲਾਫ ਅੱਜ ਸੜਕਾਂ ਤੇ ਬੈਠ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਤਰਨਤਾਰਨ ਦੇ ਵਿੱਚ ਹੋ ਰਹੀ ਬਾਈ ਇਲੈਕਸ਼ਨ ਦੇ ਬਾਰੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।